ਮੋਦੀ ਸਰਕਾਰ ਹਾਏ ਹਾਏ, ਮੋਦੀ ਸਰਕਾਰ ਹਾਏ ਹਾਏ, ਈਡੀ ਵਾਲੀ ਸਰਕਾਰ ਹਾਏ ਹਾਏ।
ਸੁਖਜਿੰਦਰ ਰੰਧਾਵਾ ਤੋਂ ਬਾਅਦ ਸਾਬਕਾ ਮੰਤਰੀ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਵੀ ਬਟਾਲਾ ਦੇ ਮੇਅਰ ਦੇ ਹੱਕ ਵਿੱਚ ਆਣ ਖਲੋਤੇ, ਕਿਹਾ ਧੱਕੇ ਨਾਲ ਨਹੀਂ ਦਬਾਇਆ ਜਾ ਸਕਦਾ ਕਿਸੇ ਵੀ ਪਾਰਟੀ ਨੂੰ। ਪਿਛਲੇ ਸੱਤ ਅੱਠ ਘੰਟਿਆਂ ਤੋਂ ਬਟਾਲਾ ਦੇ ਮੇਅਰ ਸੁਖਦੀਪ ਸਿੰਘ ਤੇਜਾ ਦੇ ਘਰ ਇਨਕਮ ਟੈਕਸ ਦੀ ਰੇਡ ਚੱਲ ਰਹੀ ਹੈ। ਇਸ ਤੇ ਸੁਖਜਿੰਦਰ ਸਿੰਘ ਰੰਧਾਵਾ ਤੋਂ ਬਾਅਦ ਤ੍ਰਿਪਤ ਰਜਿੰਦਰ ਸਿੰਘ ਬਾਜਵਾ ਮੇਅਰ ਦੇ ਹੱਕ ਵਿੱਚ ਬੋਲੇ ਹਨ। ਉਹਨਾਂ ਕਿਹਾ ਕਿ ਪੰਜਾਬ ਅਤੇ ਕੇਂਦਰ ਸਰਕਾਰਾਂ ਰਲ ਕੇ ਕਾਂਗਰਸ ਨੂੰ ਦਬਾਉਣਾ ਚਾਹੁੰਦੀਆਂ ਹਨ, ਪਰ ਕਾਂਗਰਸ ਦਾ ਮਨੋਬਲ ਘਟਣ ਦੀ ਬਜਾਏ ਹੋਰ ਵੱਧ ਰਿਹਾ ਹੈ। ਉਹਨਾਂ ਨੇ ਕਿਹਾ ਇਹ ਰੇਡਾਂ ਕਾਂਗਰਸ ਦੇ ਵਰਕਰਾਂ ਨੂੰ ਡਰਾ ਨਹੀਂ ਸਕਦੀਆਂ, ਇਸ ਦੇ ਉਲਟ ਕਾਂਗਰਸ ਦੇ ਲੀਡਰਾਂ ਦੇ ਹੌਸਲੇ ਹੋਰ ਵੀ ਮਜ਼ਬੂਤ ਹੋਏ ਹਨ। ਉਹਨਾਂ ਨੇ ਕਿਹਾ ਕਿ ਰੇਡਾਂ ਦੇ ਬਾਵਜੂਦ ਵੀ ਕਾਂਗਰਸ ਦੀ ਜਿੱਤ ਹੋਰ ਪੱਕੀ ਹੋ ਗਈ ਹੈ।
ਦੇਖੋ, ਇਲੈਕਸ਼ਨਾਂ ਤੋਂ ਇੱਕ ਹਫ਼ਤਾ ਪਹਿਲਾਂ ਇਸ ਤਰ੍ਹਾਂ ਛਾਪੇਮਾਰੀ ਕਰਕੇ ਲੋਕਾਂ ਨੂੰ ਡਰਾਉਣਾ ਚਾਹੁੰਦੇ ਨੇ। ਇਹ ਬਦਕਿਸਮਤੀ ਆ। ਡਰਾ ਕੇ ਲੋਕਾਂ ਨੂੰ, ਲੋਕਾਂ ਦੀ ਆਵਾਜ਼ ਨੂੰ ਬੰਦ ਕਰਨਾ ਚਾਹੁੰਦੇ ਨੇ ਤੇ ਡਰਾ ਕੇ ਆਪਣਾ ਰਾਜ ਕਾਇਮ ਰੱਖਣਾ ਚਾਹੁੰਦੇ ਨੇ। ਇਹ ਜਿਹੜਾ ਡੈਮੋਕ੍ਰੇਸੀ ਦੇ ਬਿਲਕੁਲ ਉਲਟ ਆ।
ਕੀ ਲੱਗਦਾ ਵਾ ਇਹਦੇ ਪਿੱਛੇ ਕੀ ਕਾਰਨ ਕੀ?
ਕਾਰਨ ਹਾਰ ਦਿਸਣ ਡਈ ਆ। ਮੇਅਰ ਸਾਹਿਬ ਬੜੇ ਇਮਾਨਦਾਰ ਬੰਦਾ ਵਾ, ਸਾਰੀ ਦੁਨੀਆ ਦੇ ਸਾਹਮਣੇ ਆ। ਬਟਾਲੇ 'ਚ ਕਾਰਪੋਰੇਸ਼ਨ ਨਵੇਂ ਪੈਸੇ ਦਾ ਰਵਾਦਾਰ ਨਹੀਂ, ਕਰੋੜਾਂ ਰੁਪਈਏ ਦਾ ਕੰਮ ਉਹਦੇ ਵੇਲੇ ਹੋਇਆ, ਇੱਕ ਨਵੇਂ ਪੈਸੇ ਦਾ ਰਵਾਦਾਰ ਨਹੀਂ ਆ। ਉਹਦੇ ਘਰ ਰੇਡ ਕਰਨਾ ਗੁਨਾਹ।
ਪੱਪੂ ਜੱਤੀਪੁਰੀਆ ਦੇ ਘਰਾਂ 'ਚ ਵੀ ਰੇਡ ਹੋਈ, ਉਹਦੀ ਭੈਣ
ਉਹਨਾਂ ਦਾ ਮੈਨੂੰ ਨਹੀਂ ਪਤਾ ਲੱਗਾ ਵੀ ਉਹਨਾਂ ਦੇ ਕੀ ਹੋਇਆ, ਮੈਨੂੰ ਤਾਂ ਇੱਥੋਂ ਦਾ ਪਤਾ ਲੱਗਾ। ਤੇ ਇਹ ਮੈਂ ਤੇ ਇਹਨਾਂ ਦੇ ਸੁਣੀ ਗੱਲ, ਮੈਂ ਸੁਣ ਕੇ ਇੱਥੇ ਆਇਆ ਵਾਂ। ਸ਼ਾਇਦ ਉਹਨਾਂ ਦਾ ਵੀ ਹੋਇਆ ਹੋਵੇਗਾ, ਪਰ ਮੈਨੂੰ ਇਹਨਾਂ ਦਾ ਪਤਾ ਲੱਗਾ ਸੀ, ਮੈਂ ਇਸ ਕਰਕੇ ਆਇਆ। ਤੇ ਮਾੜੀ ਗੱਲ ਆ, ਕਿਸੇ ਦੇ ਘਰ ਵੀ ਇਹਨਾਂ ਦੇ ਨਾਲ ਰੇਡ ਕਰਨਾ ਗੁਨਾਹ ਵਾ, ਭਾਵੇਂ ਕੋਈ ਵੀ ਹੈਗਾ। ਇੱਕ ਹਫ਼ਤਾ ਸੀ, ਉਹਦੇ ਪਿੱਛੋਂ ਇਹ ਕਿਹੜਾ ਭੱਜ ਗਏ ਸੀ, ਇੱਥੇ ਜਦੋਂ ਮਰਜ਼ੀ ਕਰ ਲੈਂਦੇ। ਇਸ ਵੇਲੇ ਰੇਡ ਕਰਨਾ, ਭਾਵੇਂ ਉੱਥੇ ਕੀਤਾ, ਭਾਵੇਂ ਇੱਥੇ ਕੀਤਾ, ਭਾਵੇਂ ਕਿਤੇ ਵੀ ਕੀਤਾ, ਮਾੜੀ ਗੱਲ ਆ।
ਕਿੱਦਾਂ ਕਹਿ ਰਹੇ ਕੁਛ ਵੀ ਓਕੇ ਆ।
ਬਾਦਲ ਸਾਹਿਬ, ਜਿਹੜੀ ਰੇਡ ਹੋ ਰਹੀ ਹੈ ਕਾਂ- ਮਤਲਬ ਕਾਂਗਰਸੀਆਂ ਦੇ ਅੱਜ ਹੋਈ ਹੈ, ਤੇ ਇਹ ਕੀ ਉਹਨਾਂ ਦੇ ਹੌਸਲੇ ਨੂੰ ਮਤਲਬ ਤੋੜਨ ਦਾ ਜਾਂ ਕਿਸ ਤਰ੍ਹਾਂ ਹੈ?
ਹੌਸਲਾ ਪਸਤ ਕਰਨਾ ਚਾਹੁੰਦੇ ਨੇ, ਪਰ ਜਿਹੜਾ ਹੋਣਾ ਨਹੀਂ, ਲੋਕਾਂ ਹੋਰ ਹੌਸਲੇ 'ਚ ਆਉਣਾ ਵੀ ਇਹ ਕੰਮ ਜਿਹੜਾ ਗਲਤ ਹੋ ਰਿਹਾ ਵਾ।
ਰਾਈਟ ਜੀ।
ਦੋਵੇਂ ਸਰਕਾਰਾਂ ਰਲੀਆਂ ਨੇ, ਪੰਜਾਬ ਸਰਕਾਰ ਵਾਲੀ ਰਲੀ ਹੈ ਤੇ ਦਿੱਲੀ ਸਰਕਾਰ ਵੀ ਰਲੀ ਹੈ।
ਠੀਕ ਹੈ ਜੀ।
ਹਾਂਜੀ, ਸੋ ਉਹਦਾ ਰਿਜ਼ਲਟ ਇਹ ਆ, ਲੋਕ ਦੋਵਾਂ ਸਰਕਾਰਾਂ ਨੂੰ ਜਵਾਬ ਦੇਣਗੇ, ਵਧੀਆ ਤਰੀਕੇ ਨਾਲ ਜਵਾਬ ਦੇਣਗੇ।
ਪਰ ਉਹ ਤਾਂ ਕਹਿ ਰਹੇ ਕਿ ਅਸੀਂ ਦੋਨੋਂ ਵਿਰੋਧੀ ਆਪਸ 'ਚ, ਤੁਸੀਂ ਕਹਿ ਰਹੇ ਹੋ ਦੋਨੇ ਰਲੇ ਰਲੇ ਹੋਏ ਆ।
ਕਦੇ ਆਮ ਦੂਜੇ ਭਗਵੰਤ ਮਾਨ ਨੂੰ ਮੋਦੀ ਸਾਹਿਬ ਦੇ ਖਿਲਾਫ ਬੋਲਦੇ ਸੁਣਿਆ ਜੀ ਅੱਜ ਤੱਕ?
ਪਰ ਜੋੜਨ ਤੇ ਆਮ ਆਦਮੀ ਪਾਰਟੀ ਨੂੰ ਕਾਂਗਰਸ ਨਾਲ ਡੇ ਨਾ।
ਚਲੋ ਜੋੜਦੇ ਰਹਿਣ, ਜੋੜਦੇ ਰਹਿਣ। ਅਸੀਂ ਲੜਾਈ ਜਿਹੜੀ ਹੈ ਦੋਵਾਂ ਦੇ ਖਿਲਾਫ ਲੜਨ ਡਏ ਹਾਂ ਤੇ ਸ਼ਾਨੋ ਸ਼ੌਕਤ ਨਾਲ ਜਿੱਤ ਕੇ ਆਉਣਾ।